ਸੰਗਤ ਜੀ, ਜਦੋਂ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਬੱਚਾ ਜਨਮ ਲੈਂਦਾ, ਕਈ ਵਾਰੀ ਕੀ ਹੁੰਦਾ, ਜਨਮ ਲੈਣ ਸਾਰ ਬੱਚੇ ਦੀ ਮੌਤ ਹੋ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ ਸਾਡੇ Rooh Di Gal ਪੰਜਾਬੀ ਧਾਰਮਿਕ ਚੈਨਲ ਦੇ ਨਾਲ।
ਜਾਂ ਕਈ ਵਾਰ ਇਹੋ ਜਿਹੇ ਬੱਚੇ ਹੁੰਦੇ ਆ ਜੋ ਜਨਮ ਲੈਣ ਸਾਰ ਹੀ ਪਿੰਗਲੇ ਹੁੰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਰੋਗ ਹੁੰਦਾ ਜਿਹੜਾ ਕਿ ਜਮਾਂਦਰੂ ਹੁੰਦਾ ਹੈ।
ਤੇ ਕਹਿੰਦੇ ਵੀ ਜਿਹੜਾ ਇਨਸਾਨ ਗੁਰਬਾਣੀ ਦੇ ਨਾਲ ਜੁੜਦਾ ਹੈ, ਉਹ ਕੋਈ ਵੀ ਹੋਵੇ, ਕਹਿੰਦੇ ਵੀ ਗੁਰਬਾਣੀ ਸੁਣਨ ਦੇ ਨਾਲ ਕਹਿੰਦੇ ਕੰਨ ਪਵਿੱਤਰ ਹੁੰਦੇ ਹੈ।
ਤੇ ਫਿਰ ਸਾਡੇ ਮਨ ਦੇ ਵਿੱਚ ਇੱਕ ਫੁਰਨਾ ਆ ਜਾਂਦਾ, ਆਪਾਂ ਕਹਿ ਦਿੰਦੇ ਹਾਂ ਇਹਨਾਂ ਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ, ਜਾਂ ਉਹਦੇ ਘਰੇ ਬੱਚੇ ਦਾ ਜਨਮ ਹੋਇਆ, ਜੰਮਦੇ ਸਾਰ ਹੀ ਬੱਚੇ ਦੀ ਮੌਤ ਹੋ ਗਈ ਆ, ਇਹ ਸਭ ਕੁਝ ਕਿਵੇਂ ਆ?
ਤੇ ਜੇਕਰ ਅਸੀਂ ਬਰਤਨਾਂ ਦੀ ਸੇਵਾ ਕਰੀਏ ਤਾਂ ਕਹਿੰਦੇ ਹੱਥ ਪਵਿੱਤਰ ਹੁੰਦੇ ਆ। ਜੇਕਰ ਅਸੀਂ ਕਿਸੇ
ਇੱਕ ਬੱਚੇ ਨੇ ਵੀ ਕਰਮ ਕੀਤੇ ਹੋਣਗੇ।
ਅਪਾਹਜ ਜਾਂ ਕਿਸੇ ਬਜ਼ੁਰਗ ਮਾਤਾ ਨੂੰ ਜਾਂ ਕਿਸੇ ਬਜ਼ੁਰਗ ਬਾਪੂ ਨੂੰ ਅਸੀਂ ਕੋਈ ਸੜਕ ਪਾਰ ਕਰਵਾ ਦਿੰਦੇ ਹਾਂ ਤਾਂ ਉਹਨਾਂ ਦੀ ਬਾਂਹ ਨੂੰ ਫੜ ਕੇ ਟਰੈਫਿਕ 'ਚੋਂ ਉਹਦਾ ਵੀ ਜਿਹੜਾ ਪੁੰਨ ਹੈ ਸਾਨੂੰ ਮਿਲਦਾ ਹੈਗਾ।
ਬੜੇ ਸਵਾਲ ਸਾਡੇ ਅੰਦਰ ਪੈਦਾ ਹੁੰਦੇ ਆ। ਗੁਰੂ ਸਾਹਿਬ ਜੀ ਦੇ ਇਤਿਹਾਸ ਤੋਂ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਮਿਲ ਸਕਦੇ ਆ, ਤਸੱਲੀ ਹੋ ਸਕਦੀ ਹੈ ਜੀ। ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ Shri Guru Nanak Dev Ji Maharaj ਨਾਨਕ ਮੱਤੇ ਤੋਂ ਹੁੰਦੇ ਅੱਗੇ ਇੱਕ ਵਣਜਾਰਿਆਂ ਦੇ ਪਿੰਡ ਪਹੁੰਚੇ ਆ।
ਤੇ ਅੱਜ ਅਸੀਂ ਤੁਹਾਡੇ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੁਪਤ ਗੱਲਾਂ ਕੀਤੀਆਂ ਨੇ, ਬਾਬਾ ਸ਼੍ਰੀ ਚੰਦ ਜੀ ਦਾ ਜੰਗਲ ਦੇ ਵਿੱਚ ਰਹਿਣਾ ਤੇ ਉਹਨਾਂ ਨੇ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ, ਆਪਾਂ ਸਾਰੇ ਰਲ ਕੇ ਆਪਾਂ ਉਹ ਗੱਲਾਂ ਬਾਤਾਂ ਸੁਣਦੇ ਹਾਂ।
ਹੁਣ ਇੱਥੇ ਮਹਾਰਾਜ ਜਦੋਂ ਆਏ ਆ, ਨਗਰ ਦੇ ਬਾਹਰ ਬਾਹਰ ਸਤਿਗੁਰੂ ਜੀ ਨੇ ਡੇਰਾ ਕੀਤਾ। ਇੱਥੇ ਕੁਝ ਭਵਿੱਖ ਬਚਨ ਕਹੇ ਸੀ, ਜਿਸ ਨੂੰ ਆਪਾਂ ਜੇ ਭਵਿੱਖ ਬਾਣੀ ਵੀ ਕਹਿ ਦਾਂਗੇ, ਇਹ ਕੋਈ ਅਤਕਥਨੀ ਨਹੀਂ। ਸੰਗਤ ਜੀ, ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ ਉਹਨਾਂ ਬਚਨਾਂ ਨੂੰ ਸੁਣ ਕੇ, ਤੇ ਮਹਾਰਾਜ ਨੇ ਜਿਹੜੇ ਬਚਨ ਕਹੇ ਸੀ ਉਹ ਸੱਚ ਹੋਏ ਆ।
ਬਾਬਾ ਸ਼੍ਰੀ ਚੰਦ ਜੀ ਨੇ ਜਿਹੜੀਆਂ ਵੀ ਗੁਪਤ ਗੱਲਾਂ ਬਾਤਾਂ ਆਪਣੀ ਮਾਤਾ ਜੀ ਨਾਲ ਕੀਤੀਆਂ ਸੀ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ।
ਬਾਬੇ ਦਾ ਇੱਕ ਇੱਕ ਬਾਕ ਸੱਚਾ ਹੋਇਆ। ਉੱਥੇ ਜਦੋਂ ਬਾਹਰ ਡੇਰਾ ਲਾਇਆ, ਮਹਾਰਾਜ ਨੇ ਕੀਰਤਨ ਕੀਤਾ ਹੈ।
ਤੇ ਆਓ ਆਪਾਂ ਸੁਣਦੇ ਆਂਗੇ ਬਾਬਾ ਸ਼੍ਰੀ ਚੰਦ ਜੀ ਦੀਆਂ ਗੁਪਤ ਗੱਲਾਂ ਦੱਸੀਆਂ ਜਿਹੜੀਆਂ ਉਹਨਾਂ ਨੇ ਬਾਬਾ ਜੀ ਨੇ।
ਭਾਈ ਸਾਹਿਬ ਜੀ ਨੇ ਰਬਾਬ ਵਜਾਈ ਆ, ਰੱਬੀ ਬਾਣੀ ਦਾ ਕੀਰਤਨ ਹੋ ਰਿਹਾ ਤੇ ਭਾਈ ਬਾਲਾ ਜੀ ਚੌਰ ਸਾਹਿਬ ਦੀ ਸੇਵਾ ਕਰ ਰਹੇ।
ਸ਼੍ਰੀ ਚੰਦ ਦਾ ਜੰਗਲ ਦੇ ਵਿੱਚ ਰਹਿਣਾ ਤੇ ਆਪਣੀ ਮਾਤਾ ਜੀ ਨਾਲ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ ਆ।
ਨਗਰ ਦੇ ਵਿੱਚ ਵਣਜਾਰਿਆਂ ਦੇ ਘਰੇ ਕਿਸੇ ਦੇ ਘਰੇ ਪੁੱਤ ਜਨਮਿਆ।
ਤੇ ਆਓ ਆਪਾਂ ਫਿਰ ਰਲ ਕੇ ਸਾਰੇ ਆਪਾਂ ਸਰਵਣ ਕਰਦੇ ਹਾਂ।
ਹੁਣ ਜਦੋਂ ਪੁੱਤਰ ਜਨਮਦਾ ਤੇ ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ।
ਤੇ ਚਲਦੀ ਚਲਦੀ ਵੀਡੀਓ ਨੂੰ ਅੱਗੇ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਇਹ ਗੁਰਬਾਣੀ ਬਾਬਾ ਜੀ ਦੀਆਂ ਸ਼੍ਰੀ ਚੰਦ ਜੀ ਦੀ ਆਪਣੀ ਮਾਤਾ ਦੇ ਨਾਲ ਹੋਈ ਵਾਰਤਾਲਾਪ ਹੋਈਆਂ ਗੁਪਤ ਗੱਲਾਂ ਬਾਤਾਂ ਤੁਸੀਂ ਸੁਣ ਕੇ ਆਪਣਾ ਇਹ ਮਨੁੱਖੀ ਜੀਵਨ ਨੂੰ ਸਫਲਾ ਕਰ ਸਕੋ।
ਧੀ ਹੋਣ ਤੇ ਲੋਕ ਭਾਵੇਂ ਖੁਸ਼ੀਆਂ ਮਨਾਉਣ ਜਾਂ ਨਾ ਮਨਾਉਣ, ਪਰ ਪੁੱਤ ਜਨਮੇ ਤੇ ਹਰ ਕੋਈ ਖੁਸ਼ ਹੋ ਜਾਂਦਾ ਹੈ। ਇੰਨਾ ਚਾਅ ਕੀਤਾ, ਇੰਨੀ ਖੁਸ਼ੀ ਕੀਤੀ, ਕਿਸੇ ਨੂੰ ਖਾਲੀ ਨਹੀਂ ਮੋੜਿਆ ਜਾ ਰਿਹਾ। ਲੋਕ ਆਉਂਦੇ ਆ, ਵਧਾਈਆਂ ਦਿੰਦੇ ਆ, ਵਧਾਈਆਂ ਸਵਾ ਵਧਾਈਆਂ ਦੇ ਸ਼ਬਦ ਇੱਦਾਂ ਇੱਕ ਦੂਜੇ ਨੂੰ ਕਹਿ ਰਹੇ ਆ।
ਤੇ ਲਓ ਫਿਰ ਆਪਾਂ ਕਰਦੇ ਆਂਗੇ ਸ਼ੁਰੂ ਬਾਬਾ ਸ਼੍ਰੀ ਚੰਦ ਜੀ ਦੀਆਂ ਮਾਤਾ ਜੀ ਨਾਲ ਹੋਈਆਂ ਉਹਨਾਂ ਦੀ ਨਾਲ ਗੁਪਤ ਗੱਲਾਂ, ਤੇ ਤੁਸੀਂ ਵੀਡੀਓ ਦੇ ਨਾਲ ਤੁਸੀਂ ਅਖੀਰ ਤੱਕ ਸਾਡੇ ਨਾਲ ਜੁੜੇ ਰਹੋ।
ਬੜੀਆਂ ਖੁਸ਼ੀਆਂ ਹੋ ਰਹੀਆਂ ਨੇ ਸੰਗਤ ਜੀ। ਤੇ ਹੁਣ ਜਦੋਂ ਮੰਗਤੇ ਆਉਂਦੇ ਆ ਜਾਂ ਕੋਈ ਵੀ ਆਉਂਦਾ ਹੈ ਮੰਗਣ ਵਾਸਤੇ, ਉਹਨਾਂ ਨੂੰ ਜਾਂ ਤਾਂ ਮਾਇਆ ਦਿੱਤੀ ਜਾ ਰਹੀ ਆ ਜਾਂ ਰਸਦ ਸਿੱਧਾ ਦਿੱਤਾ ਜਾ ਰਿਹਾ।
ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸ਼ੁਰੂ।
ਭਾਈ ਮਰਦਾਨਾ ਜੀ ਜਦੋਂ ਉੱਥੇ ਬੈਠੇ ਆ, ਕਾਫੀ ਸਮਾਂ ਹੋ ਗਿਆ ਤੇ ਮਹਾਰਾਜ ਨੂੰ ਕਹਿਣ ਲੱਗੇ, ਬਾਬਾ ਜੀ ਗੱਲ ਇਹ ਹੈ, ਇਹਨਾਂ ਦੇ ਘਰ ਵਿੱਚ ਬੜੀ ਖੁਸ਼ੀ ਦਿੱਤੀ ਆ ਮਾਲਕ ਨੇ। ਇੱਕ ਗੱਲ ਮੈਂ ਦੇਖੀ ਆ, ਇਹਨਾਂ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਅਸੀਂ ਇੱਥੇ ਆ ਕੇ ਬਹੁਤ ਸਮੇਂ ਤੋਂ ਬੈਠੇ ਹਾਂ ਮਹਾਰਾਜ, ਇਹਨਾਂ ਨੇ ਨਾ ਤਾਂ ਸਾਨੂੰ ਖਾਣ ਵਾਸਤੇ ਕੋਈ ਚੀਜ਼ ਭੇਜੀ ਆ। ਦੇਖੋ ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਆ, ਕਿਰਪਾ ਕਰੋ ਜੇ ਆਪ ਜੀ ਮੈਨੂੰ ਆਗਿਆ ਦੇ ਦਿਓ, ਇਹਨਾਂ ਦੇ ਘਰ ਵਿੱਚ ਜਾ ਕੇ ਕੁਝ ਮੰਗ ਲਵਾਂ। ਹੋਰ ਵੀ ਬਹੁਤ ਲੋਕ ਆ ਜਿਹੜੇ ਆਈ ਜਾਂਦੇ ਆ, ਉਹਨਾਂ ਨੂੰ ਇਹ ਛਕਾ ਰਹੇ ਆ। ਪਰ ਭਾਈ ਮਰਦਾਨਾ ਜੀ ਸਤਿਗੁਰੂ ਮਹਾਰਾਜ ਜੀ ਨੂੰ ਇਹ ਬੇਨਤੀ ਕਰਦੇ ਆ, ਕਿਉਂਕਿ ਆਗਿਆ ਤੋਂ ਬਿਨਾਂ ਨਹੀਂ ਸੀ ਜਾਂਦੇ ਹੁੰਦੇ, ਜੇ ਆਗਿਆ ਹੁੰਦੀ ਸੀ ਫੇਰ ਹੀ ਜਾਂਦੇ ਸੀ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਨਹੀਂ ਭਾਈ ਮਰਦਾਨਾ ਜੀ, ਇਹਨਾਂ ਦੇ ਘਰ ਵਿੱਚ ਜਾਣ ਦੀ ਆਪ ਜੀ ਨੂੰ ਕੋਈ ਲੋੜ ਨਹੀਂ। ਹੁਣ ਸਤਿਗੁਰੂ ਜੀ ਤੋਂ ਭਾਈ ਮਰਦਾਨਾ ਜੀ ਪੁੱਛਦੇ, ਮਹਾਰਾਜ ਕੀ ਹੋ ਗਿਆ, ਸਾਰੇ ਹੀ ਤਾਂ ਜਾ ਰਹੇ ਆ। ਮਹਾਰਾਜ ਜੀ ਵਧਾਈਆਂ ਦੇ ਰਹੇ ਆ, ਕੋਈ ਗੱਲ ਨਹੀਂ, ਪੁੱਤਰ ਦਾ ਜਨਮ ਹੋਇਆ ਬੱਚੇ ਦਾ, ਤੇ ਜੇ ਮੈਂ ਜਾਵਾਂਗਾ ਮੈਂ ਵੀ ਵਧਾਈਆਂ ਦੇ ਆਵਾਂਗਾ। ਸਤਿਗੁਰੂ ਜੀ ਕਹਿਣ ਲੱਗੇ, ਅਜੇ ਸਮਾਂ ਨਹੀਂ ਹੈ, ਕਿਉਂਕਿ ਇਹਨਾਂ ਦੇ ਘਰ ਵਿੱਚ ਜਿਹੜਾ ਪੁੱਤਰ ਜਨਮਿਆ, ਇਹਨਾਂ ਨੇ ਲੋਕਾਂ ਨੂੰ ਬਹੁਤ ਅੰਨ ਦਿੱਤਾ ਤੇ ਜਿਹੜੇ ਮੰਗਤੇ ਆਏ ਆ ਉਹਨਾਂ ਨੂੰ ਵੀ ਬੜੇ ਪੈਸੇ ਦਿੱਤੇ ਆ, ਪਰ ਅਸੀਂ ਇੱਥੇ ਬੈਠੇ ਹਾਂ ਰੱਬ ਦੀ ਰਜ਼ਾ ਵਿੱਚ, ਭਾਣੇ ਵਿੱਚ, ਤੇ ਇਸ ਕਰਕੇ ਆਪਾਂ ਨਹੀਂ ਜਾਣਾ, ਆਪਾਂ ਕਦੇ ਵੀ ਕੁਝ ਮੰਗਣਾ ਨਹੀਂ ਹੈ। ਭਾਵ ਇਹਨਾਂ ਨੇ ਜੇ ਆਪਣੇ ਆਪ ਦੇਣਾ ਹੋਵੇਗਾ ਦੇ ਦਿੰਦੇ, ਪਰ ਆਪਾਂ ਕੁਝ ਮੰਗ ਕੇ ਨਹੀਂ ਛਕਣਾ। ਇਹੀ ਤਾਂ ਸੰਗਤ ਜੀ ਇਹ ਸਿਧਾਂਤ ਆ, ਕਦੇ ਵੀ ਮੰਗ ਕੇ ਨਹੀਂ ਖਾਣਾ ਚਾਹੀਦਾ, ਸਗੋਂ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਆਪਦੀ ਕਿਰਤ ਕਰਨੀ ਚਾਹੀਦੀ। ਮਹਾਰਾਜ ਨੇ ਆਪਾਂ ਨੂੰ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ ਸਿਖਾਇਆ। ਹੁਣ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਇਹਨਾਂ ਨੇ ਤਾਂ ਸਾਡੀ ਸਾਰ ਨਹੀਂ ਲਈ, ਤੇ ਜੇ ਅਸੀਂ ਇੱਥੇ ਇਸ ਤਰ੍ਹਾਂ ਬੈਠੇ ਰਹਾਂਗੇ ਇਹਨਾਂ ਨੇ ਸਾਨੂੰ ਕਦੇ ਵੀ ਕੁਝ ਨਹੀਂ ਛਕਾਉਣਾ। ਮਹਾਰਾਜ ਇਸ ਤਰ੍ਹਾਂ ਤਾਂ ਅਸੀਂ ਭੁੱਖੇ ਰਹਿ ਜਾਵਾਂਗੇ, ਦੇਖੋ ਕਿਤਨਾ ਕੁਝ ਲੋਕਾਂ ਨੂੰ ਛਕਾਇਆ ਜਾ ਰਿਹਾ, ਮੈਨੂੰ ਬਹੁਤ ਭੁੱਖ ਲੱਗੀ ਆ, ਕਿਰਪਾ ਕਰੋ ਸਤਿਗੁਰੂ ਜੀ, ਮੇਰੇ 'ਤੇ ਰਹਿਮਤ ਕਰੋ, ਮੈਂ ਤੁਰੰਤ ਹੀ ਮੁੜ ਆਵਾਂਗਾ, ਦੇਰ ਨਾ ਲਾਵਾਂਗਾ। ਤੇ ਉਦੋਂ ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਹਰ ਇੱਕ ਰਿਜ਼ਕ ਦੇ ਉੱਪਰ ਵਾਹਿਗੁਰੂ ਨੇ ਖਾਣ ਵਾਲੇ ਦਾ ਨਾਮ ਲਿਖਿਆ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਹੁਣ ਜਿੱਥੇ ਜਿੱਥੇ ਇਨਸਾਨ ਆ ਉੱਥੇ ਉਹਨੂੰ ਉਹਦਾ ਰਿਜ਼ਕ ਦੇਣਾ ਇਹ ਮਾਲਕ ਦੀ ਰਜ਼ਾ ਹੁੰਦੀ ਆ। ਤੇ ਤੁਸੀਂ ਇੱਥੇ ਬੈਠ ਕੇ ਉਡੀਕੋ, ਸਬਰ ਕਰੋ, ਸਭ ਕੁਝ ਆਪਣੇ ਆਪ ਹੀ ਇੱਥੇ ਆ ਜਾਵੇਗਾ। ਮੰਗਣਾ ਚੰਗੀ ਗੱਲ ਨਹੀਂ ਹੁੰਦੀ, ਇਸ ਕਰਕੇ ਰੱਬ ਦੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੁੰਦਾ ਹੈ। ਹਜੇ ਹੁਕਮ ਨਹੀਂ, ਜਦੋਂ ਹੁਕਮ ਹੋਇਆ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਪਰ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਨੂੰ ਬਹੁਤ ਭੁੱਖ ਲੱਗੀ ਆ, ਮੈਂ ਦੇਰ ਨਾ ਲਾਵਾਂਗਾ, ਜਲਦੀ ਹੀ ਆ ਜਾਵਾਂਗਾ, ਕੁਝ ਮੰਗ ਕੇ ਵੀ ਲਿਆਵਾਂਗਾ। ਤੇ ਇੱਥੇ ਆ ਕੇ ਭਾਈ ਬਾਲਾ ਜੀ ਤੇ ਆਪ ਜੀ ਨੂੰ ਵੀ ਮਹਾਰਾਜ ਛਕਾਵਾਂਗਾ, ਇਕੱਲਾ ਨਹੀਂ ਛਕਾਂਗਾ, ਵੰਡ ਕੇ ਛਕਾਂਗਾ। ਭਾਈ ਮਰਦਾਨਾ ਜੀ ਦੀਆਂ ਭੋਲੀਆਂ ਗੱਲਾਂ ਸੁਣ ਕੇ ਸਤਿਗੁਰੂ ਮਹਾਰਾਜ ਮੁਸਕਰਾਏ ਆ ਤੇ ਮਹਾਰਾਜ ਬਹੁਤ ਪ੍ਰੇਮ ਨਾਲ ਕਹਿਣ ਲੱਗੇ, ਭਾਈ ਮਰਦਾਨਾ ਜੀ ਗੱਲ ਯਾਦ ਰੱਖਣਾ, ਇਹਨਾਂ ਦੇ ਘਰੇ ਪੁੱਤਰ ਨਹੀਂ ਜਨਮਿਆ। ਭਾਵ ਤੁਹਾਨੂੰ ਲੱਗਦਾ, ਹੋਰਾਂ ਨੂੰ ਲੱਗਦਾ ਵੀ ਪੁੱਤ ਜਨਮਿਆ ਹੈ, ਇਹਨਾਂ ਦੇ ਘਰੇ ਤਾਂ ਕਰਜ਼ਾਈ ਪੈਦਾ ਹੋਇਆ, ਇਹਨੂੰ ਪੁੱਤਰ ਨਾ ਜਾਣੋ। ਦੁਨੀਆ ਦੇ ਲੋਕ ਬੜੇ ਭੋਲੇ ਆ, ਵਧਾਈਆਂ ਦੇ ਰਹੇ ਆ, ਇਹ ਪੁੱਤਰ ਨਹੀਂ, ਇਹ ਕਰਜ਼ਾਈ ਪੈਦਾ ਹੋ ਗਿਆ। ਚਾਰ ਪਹਿਰ ਰਾਤ ਬੀਤੇਗੀ, ਸਵੇਰੇ ਇਹ ਚਲਿਆ ਜਾਵੇਗਾ।
ਤੇ ਜੇ ਹੁਣ ਤੇਰੇ ਦਿਲ ਦੀ ਰੀਝ ਹੈ, ਤੁਸੀਂ ਭਾਈ ਸਾਹਿਬ ਜਾਣਾ ਹੀ ਚਾਹੁੰਦੇ ਹੋ, ਚਲੇ ਜਾਓ, ਚੁੱਪਚਾਪ ਜਾਣਾ ਹੈ। ਇਹ ਵਣਜਾਰਿਆਂ ਦੇ ਦਰ 'ਤੇ ਖੜ੍ਹਾ ਰਹੀਂ, ਜੇ ਤਾਂ ਤੈਨੂੰ ਕੁਝ ਦੇਣ ਤਾਂ ਠੀਕ, ਨਹੀਂ ਤਾਂ ਵਾਪਸ ਮੁੜ ਆਈਂ। ਮੁਖ ਤੋਂ ਇੱਕ ਸ਼ਬਦ ਨਹੀਂ ਬੋਲਣਾ, ਕਿਉਂਕਿ ਭਾਈ ਮਰਦਾਨਾ ਜੀ ਦੀ ਕਮਾਈ ਇੰਨੀ ਸੀ। ਸੱਚੇ ਪਾਤਸ਼ਾਹ ਜੀ ਇਸ ਕਰਕੇ ਕਹਿ ਰਹੇ ਆ ਵੀ ਜੇ ਉਹ ਕਿਤੇ ਬੱਚੇ ਨੂੰ ਅਸੀਸ ਦੇ ਦਿੰਦੇ ਤਾਂ ਜਿਹੜਾ ਰੱਬ ਦਾ ਹੁਕਮ ਆ, ਜਿਹੜੀ ਰਜ਼ਾ ਹੈ, ਉਦੋਂ ਫਿਰ ਉਲਟ ਗੱਲ ਵੀ ਹੋ ਜਾਂਦੀ ਆ, ਕਿਉਂਕਿ ਉਹ ਰੱਬ ਦੇ ਪਿਆਰਿਆਂ ਦਾ ਬਚਨ ਫਿਰ ਰੱਬ ਨੂੰ ਮੰਨਣਾ ਹੀ ਪੈਂਦਾ। ਜਾ ਕਾ ਕਹਿਆ ਦਰਗਹਿ ਚੱਲੇ, ਕਿਉਂਕਿ ਜਦੋਂ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ ਤੇ ਅਸੀਸ ਦਿੰਦੇ ਹਾਂ ਵੀ ਉਮਰ ਲੰਮੀ ਹੋਵੇ, ਇਸ ਕਰਕੇ ਭਾਈ ਮਰਦਾਨਾ ਜੀ ਦੀ ਕਮਾਈ ਬਹੁਤ ਸੀ। ਜੇ ਉਹ ਅਸੀਸ ਦੇ ਦਿੰਦੇ ਉਹ ਬੱਚੇ ਨੂੰ ਵੀ ਜਿਉਂਦਾ ਵਸਦਾ ਰਹੇ, ਵੱਡੀ ਉਮਰ ਹੋਵੇ, ਤਾਂ ਉਹਦਾ ਹੋਣਾ ਹੀ ਸੀਗਾ। ਤਾਂ ਇਹ ਮਹਾਰਾਜ ਨੇ ਪਹਿਲਾਂ ਹੀ ਹੁਕਮ ਕਰ ਦਿੱਤਾ, ਜਾਣਾ ਹੈ ਭਾਈ ਮਰਦਾਨਾ ਜੀ ਵਣਜਾਰਿਆਂ ਦੇ ਘਰੇ, ਪਰ ਖੜ੍ਹੇ ਰਹਿਣਾ, ਮੂੰਹੋਂ ਕੁਝ ਨਹੀਂ ਬੋਲਣਾ। ਤੇ ਹੁਣ ਭਾਈ ਮਰਦਾਨਾ ਜੀ ਸਤਿਗੁਰੂ ਜੀ ਦੇ ਬਚਨ ਮੰਨ ਕੇ ਉਹ ਵਣਜਾਰਿਆਂ ਦੇ ਘਰੇ ਜਾਂਦੇ ਆ ਜੀ, ਉੱਥੇ ਜਾ ਕੇ ਖੜ੍ਹੇ ਹੋ ਜਾਂਦੇ ਆ, ਪਰ ਉਹ ਭਾਈ ਮਰਦਾਨਾ ਜੀ ਵੱਲ ਧਿਆਨ ਹੀ ਨਹੀਂ ਦਿੰਦੇ। ਉਹਨਾਂ ਦਾ ਧਿਆਨ ਆਪਣੇ ਵਿੱਚ ਜਾਂ ਉਹ ਬੱਚੇ ਵਿੱਚ ਲੱਗਾ ਹੋਇਆ। ਉਹ ਬੱਚੇ ਨੂੰ ਲਾਡ ਲਡਾਉਂਦੇ ਆ, ਕੋਈ ਉਹਦਾ ਮੁੱਖ ਚੁੰਮਦਾ ਹੈ, ਕੋਈ ਪਿਆਰ ਕਰਦਾ ਹੈ, ਪਰ ਭਾਈ ਮਰਦਾਨਾ ਜੀ ਚੁੱਪਚਾਪ ਖੜ੍ਹੇ ਰਹੇ ਆ। ਤੇ ਜਿਹੜਾ ਵੀ ਕੋਈ ਉੱਥੇ ਆ ਕੇ ਮੰਗਤਾ ਮੰਗ ਲੈਂਦਾ ਸੀ, ਉਹਨੂੰ ਦੇ ਦਿੰਦੇ ਸੀ, ਬਾਕੀਆਂ ਵੱਲ ਕੋਈ ਧਿਆਨ ਨਹੀਂ ਸੀ ਦਿੱਤਾ ਜਾਂਦਾ। ਹੁਣ ਭਾਈ ਮਰਦਾਨਾ ਜੀ ਕਾਫੀ ਸਮਾਂ ਖੜ੍ਹੇ ਰਹੇ, ਜਦੋਂ ਦੇਖਿਆ ਇਹ ਧਿਆਨ ਹੀ ਨਹੀਂ ਦੇ ਰਹੇ, ਆਖਿਆ ਭਲਾ ਹੋਵੇ, ਭਲਾ ਹੋਵੇ, ਇਸ ਤਰ੍ਹਾਂ ਸ਼ਬਦ ਆਖਿਆ ਤੇ ਵਾਪਸ ਆ ਗਿਆ, ਕਿਉਂਕਿ ਖਬਰ ਹੀ ਨਹੀਂ ਲਈ ਕਿਸੇ ਨੇ। ਸੱਚੇ ਪਾਤਸ਼ਾਹ ਜੀ ਨੂੰ ਆਖਿਆ, ਬਾਬਾ ਜੀ ਜਿਵੇਂ ਤੁਸੀਂ ਆਖਿਆ ਸੀ ਮੈਂ ਉੱਦਾਂ ਹੀ ਕੀਤਾ ਹੈ, ਇਹ ਤਾਂ ਵਣਜਾਰੇ ਆ, ਇਹ ਤਾਂ ਇਹਨਾਂ ਕੋਲ ਪੈਸਾ ਵੀ ਬਹੁਤ ਆ, ਪਰ ਆਏ ਫਕੀਰਾਂ ਦੀ ਸੇਵਾ ਦੀ ਭਾਵਨਾ ਇਹਨਾਂ ਅੰਦਰ ਨਹੀਂ ਹੈ। ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੀ ਵੇਖਿਆ ਹੈ? ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਂ ਵਣਜਾਰਿਆਂ ਦੇ ਘਰੇ ਦੇਖਿਆ, ਕੁਝ ਮੰਗਤੇ ਆਉਂਦੇ ਆ, ਜਿਹੜਾ ਜ਼ੋਰ ਪਾ ਕੇ ਕੋਈ ਮੰਗ ਲੈਂਦਾ ਹੈ ਉਹਨੂੰ ਤਾਂ ਦੇ ਦਿੰਦੇ ਆ, ਪਰ ਜਿਹੜਾ ਖੜ੍ਹਾ ਰਹਿੰਦਾ ਉਹਨੂੰ ਖਾਲੀ ਹੀ ਵਾਪਸ ਆਉਣਾ ਪੈਂਦਾ ਹੈ। ਫਿਰ ਸਤਿਗੁਰੂ ਮਹਾਰਾਜ ਨੇ ਆਖਿਆ, ਭਾਈ ਮਰਦਾਨਾ ਜੀ ਤੁਸੀਂ ਫਿਕਰ ਨਾ ਕਰੋ, ਰਬਾਬ ਛੇੜੋ ਜੀ, ਬਾਣੀ ਆਈ ਹੈ। ਉੱਥੇ ਭਾਈ ਮਰਦਾਨਾ ਜੀ ਨੇ ਫਿਰ ਰਬਾਬ ਵਜਾਈ ਤੇ ਸਤਿਗੁਰ ਨੇ ਉੱਥੇ ਜਿਹੜਾ ਸ਼ਬਦ ਪੜ੍ਹਿਆ ਹੈ, ਤੇ ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਜਦੋਂ ਵਾਹਿਗੁਰੂ ਦਾ ਹੁਕਮ ਹੁੰਦਾ, ਪਰਮਾਤਮਾ ਦਾ ਹੁਕਮ ਹੁੰਦਾ, ਉਦੋਂ ਹੁਕਮ ਅਨੁਸਾਰ ਕੋਈ ਵੀ ਜੀਵ ਆਤਮਾ ਮਾਂ ਦੇ ਗਰਭ ਵਿੱਚ ਨਿਵਾਸ ਕਰਦੀ ਹੈ। ਇਸ ਤਰ੍ਹਾਂ ਹੀ ਹੁੰਦਾ ਜੀ। ਤੇ ਮਾਂ ਦੇ ਪੇਟ ਦੇ ਵਿੱਚ ਪੁੱਠਾ ਲਟਕਦਾ ਹੈ ਬੱਚਾ, ਰੱਬ ਅੱਗੇ ਅਰਦਾਸਾਂ ਕਰਦਾ ਕਿ ਮੈਨੂੰ ਇੱਥੋਂ ਕੱਢੋ ਬਾਹਰ, ਮੈਂ ਬਾਹਰ ਆ ਕੇ ਤੇਰੀ ਬੰਦਗੀ ਕਰਾਂਗਾ। ਮੂਧੇ ਮੂੰਹ ਬੇਨਤੀਆਂ ਕਰਦਾ, ਮਾਂ ਦੇ ਪੇਟ ਵਿੱਚ ਜੀਵ ਪੁੱਠਾ ਲਟਕਿਆ ਹੁੰਦਾ, ਧਿਆਨ ਸੁਰਤ ਜੋੜਦਾ ਹੈ, ਤੇ ਜਦੋਂ ਦੁਨੀਆ ਵਿੱਚ ਪੈਦਾ ਹੁੰਦਾ ਨੰਗਾ ਹੀ ਆਉਂਦਾ ਹੈ, ਨੰਗਾ ਹੀ ਚਲਾ ਜਾਂਦਾ ਹੈ। ਤਾਂ ਐਸੀ ਗੱਲ ਮਹਾਰਾਜ ਜੀ ਨੇ ਜਦੋਂ ਉੱਥੇ ਸ਼ਬਦ ਗਾਇਨ ਕੀਤਾ, ਭਾਈ ਮਰਦਾਨਾ ਜੀ ਬਹੁਤ ਪ੍ਰਸੰਨ ਹੋਏ। ਕਹਿੰਦੇ, ਮਹਾਰਾਜ ਕੀ ਖੇਡ ਹੈ ਜੋ ਆਪ ਜੀ ਵਰਤਾ ਰਹੇ ਹੋ, ਮੈਨੂੰ ਸਮਝਾਉਣਾ ਕਰੋ ਜੀ, ਮੈਂ ਅਣਜਾਣ ਹਾਂ, ਮੈਨੂੰ ਇਤਨੀ ਸਮਝ ਨਹੀਂ ਗੁੱਝੀ ਰਮਜ ਨੂੰ ਜਾਣ ਸਕਾਂ। ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਕਈ ਵਾਰੀ ਇਨਸਾਨ ਨੂੰ ਹੁੰਦਾ ਕਿ ਬੁਢੇਪੇ ਵਿੱਚ ਹੀ ਮੌਤ ਆਵੇਗੀ, ਨਹੀਂ, ਇਹ ਜਵਾਨੀ 'ਚ ਵੀ ਆ ਸਕਦੀ ਆ, ਇਹ ਬਚਪਨ ਵਿੱਚ ਵੀ ਆ ਸਕਦੀ ਆ। ਕਈ ਵਾਰੀ ਤਾਂ ਬੱਚੇ ਗਰਭ ਦੇ ਵਿੱਚ ਹੀ ਖੁਰ ਜਾਂਦੇ ਆ। ਤੇ ਸਤਿਗੁਰੂ ਮਹਾਰਾਜ ਨੇ ਜਦੋਂ ਇਹ ਬਚਨ ਕਹੇ ਆ ਕਿ ਜੀਵ ਦੇ ਵਿੱਚ ਬੜੀ ਅਗਿਆਨਤਾ ਹੈ, ਉਹ ਨਹੀਂ ਜਾਣਦੇ, ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਇਹ ਨਹੀਂ ਪਤਾ ਕਦੋਂ ਕਿੱਥੇ ਤੇ ਕਿਵੇਂ ਮਰ ਜਾਣਾ ਹੈ। ਹੁਣ ਸਤਿਗੁਰੂ ਮਹਾਰਾਜ ਨੇ ਜਦੋਂ ਬਚਨ ਕੀਤੇ, ਭਾਈ ਮਰਦਾਨਾ ਜੀ ਸੁਣ ਰਹੇ ਆ, ਤੇ ਉਦੋਂ ਜਿਹੜਾ ਵਣਜਾਰਿਆਂ ਦੇ ਘਰੇ ਪੁੱਤਰ ਬੱਚਾ ਪੈਦਾ ਹੋਇਆ ਸੀ ਚੜ੍ਹਾਈ ਕਰ ਗਿਆ, ਤੇ ਹੁਣ ਸਾਰੇ ਰੋਂਦੇ ਪਿੱਟਦੇ ਆ ਜੀ। ਸਾਰੇ ਵਣਜਾਰਿਆਂ ਦਾ ਪਰਿਵਾਰ, ਉਹਨਾਂ ਦੀਆਂ ਬੀਬੀਆਂ ਉੱਚੀ ਉੱਚੀ ਰੋ ਰਹੀਆਂ ਨੇ ਬਹੁਤ ਜ਼ਿਆਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਇਹ ਕੀ ਹੋ ਗਿਆ, ਇੱਕਦਮ ਖੁਸ਼ੀ ਦਾ ਮਾਹੌਲ ਗਮੀ 'ਚ ਬਦਲ ਗਿਆ, ਇੰਨਾ ਰੌਲਾ ਰੱਪਾ ਕੀ ਹੋ ਗਿਆ, ਰੋਣ ਪਿੱਟਣ ਦੀਆਂ ਆਵਾਜ਼ਾਂ, ਹੁਣੇ ਤਾਂ ਸੋਭਤ ਸੀ, ਹੁਣੇ ਤਾਂ ਵਧਾਈਆਂ ਦੇ ਸ਼ਬਦ ਗੂੰਜਦੇ ਸੀ, ਕੀ ਹੋ ਗਿਆ, ਇਹ ਜਿਹੜੀ ਖੁਸ਼ੀ ਆ ਗਮ ਦੇ ਵਿੱਚ ਕਿਵੇਂ ਬਦਲ ਗਈ ਆ।
ਪਿਤਾ ਜੀ ਨੇ ਮਹਾਰਾਜ ਜੀ ਨੂੰ ਆਖਿਆ, ਇਹ ਭੋਲਾ ਵੈਦ ਨਹੀਂ ਜਾਣਦਾ ਕਿ ਪੀੜ ਬਿਰਹਾ ਦੀ ਪੀੜ ਇਹ ਸਰੀਰ ਅਤੇ ਰੋਗ ਲੱਭ ਲਿਆ ਸੀ।
ਤੇ ਉਦੋਂ ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਸ਼ਬਦ ਕਹੇ ਆ। ਮਹਾਰਾਜ ਕਹਿੰਦੇ, ਜਿਸ ਮੁਖ ਮਿਲੇ ਮੁਬਾਰਕਾਂ, ਲੱਖ ਲੱਖ ਮਿਲੇ ਅਸੀਸ, ਸੋ ਮੋ ਫੇਰ ਪਛਾੜੀਅਨ, ਤਨ ਮਨ ਸਹਿ ਕਸੀਸ, ਇੱਕ ਮੋਏ ਇੱਕ ਦੱਬੀਅਨ, ਇੱਕ ਦਿਚਨ ਨਦੀ ਵਹਾਏ।
ਮਾਤਾ ਜੀ ਨਾਲ ਜਦੋਂ ਵਾਰਤਾਲਾਪ ਕਰਦੇ ਆ, ਮੈਂ ਉਹੀ ਕਰ ਰਿਹਾ ਪਿਤਾ ਜੀ ਬਚਪਨ ਵਿੱਚ ਕਰਦੇ ਹੁੰਦੇ ਸੀ। ਅੱਖੀ ਨੇ ਉਹਨਾਂ ਸਿਮਰਨ ਸ਼ੁਰੂ ਕੀਤਾ ਤੇ ਮੈਂ ਤਪ ਕਰ ਰਿਹਾ ਤਾ।
ਮਹਾਰਾਜ ਕਹਿੰਦੇ, ਗਈ ਮੁਬਾਰ ਨਾਨਕਾ ਹੈ ਹੈ ਪਹੁਤੀ ਆਏ।
ਅੱਖਾਂ ਮੀਟ ਕੇ ਮੈਂ ਤਪ ਕਰਦਾ ਹੁੰਦਾ ਸੀ, ਤੁਸੀਂ ਸਿਮਰਨ ਕਰਦੇ ਸੀ।
ਸੰਗਤ ਜੀ, ਇਹ ਜਨਮ ਸਾਖੀ ਦੇ ਵਿੱਚ ਬੋਲ ਆ ਮਹਾਰਾਜ ਦੇ, ਇਹ ਬਾਣੀ ਨਹੀਂ ਪਰ ਜਨਮ ਸਾਖੀ ਦੇ ਕਰਤਾ ਨੇ ਇਹ ਸ਼ਬਦ ਦਰਜ ਕੀਤੇ ਆ।
ਇਹ ਬਾਬਾ ਸ਼੍ਰੀ ਚੰਦ ਜੀ ਆਪਣੀ ਮਾਤਾ ਜੀ ਨਾਲ ਜਿਹੜੀਆਂ ਗੁਪਤ ਗੱਲਾਂ ਕੀਤੀਆਂ ਨੇ।
ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਰੱਬ ਦਾ ਹੁਕਮ ਸੀ, ਇਹ ਕਰਜ਼ਾਈ ਇਹਨਾਂ ਦੇ ਘਰੇ ਪੈਦਾ ਹੋਇਆ ਸੀ, ਇਹਨੇ ਇਹਨਾਂ ਦਾ ਕੁਝ ਲੈਣਾ ਸੀ ਸੋ ਲੈ ਗਿਆ, ਤੇ ਇਹਨਾਂ ਨੇ ਸਾਰੇ ਪਰਿਵਾਰ ਨੇ ਇਹਦਾ ਦੇਣਾ ਸੀ ਸੋ ਦੇ ਦਿੱਤਾ ਹੈ।
ਪ੍ਰਹਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ। ਇਹ ਸਭ ਗੱਲਾਂ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਮਾਤਾ ਜੀ ਨਾਲ ਜਦੋਂ ਕਰ ਰਹੇ ਸੀ, ਇਹ ਉਹਨਾਂ ਦੀ ਵਾਰਤਾਲਾਪ ਹੈ। ਤੇ ਬਹੁਤ ਵੱਡੇ ਚੈਨਲ ਤੇ ਇਹ ਜਿਹੜੀਆਂ ਸੱਚੀਆਂ ਸਾਖੀਆਂ ਸੁਣਨ ਨੂੰ ਮਿਲਦੀਆਂ ਨੇ ਤੇ ਬੜਾ ਰੂਹ ਨੂੰ ਸਕੂਨ ਦਿੰਦੀਆਂ ਨੇ, ਰੂਹ ਨੂੰ ਬੜਾ ਸਕੂਨ ਮਿਲਦਾ ਗਾ।
ਤੇ ਮਿਲਣਾ ਵਿਛੜਨਾ ਸੰਜੋਗ ਵਿਜੋਗ ਦੁਇ ਕਾਰ ਚਲਾਵੇ, ਮਿਲਣ ਵਿਛੜਨ ਕਰਕੇ ਹੀ ਸੰਸਾਰ ਦੀ ਗੱਡੀ ਚੱਲਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਹ ਤਾਂ ਹੀ ਜਨਮਿਆ ਸੀ ਆਪਣਾ ਕਰਜ਼ਾ ਲੈਣ ਵਾਸਤੇ, ਉਹ ਸਾਰਾ ਕੁਝ ਪੂਰਾ ਹੋ ਗਿਆ ਹਿਸਾਬ ਕਿਤਾਬ, ਤੇ ਉਹ ਚਲਾ ਗਿਆ ਹੈ।
ਮਨ ਦੇ ਵਿੱਚ ਕਿੰਨੇ ਵੀ ਨੈਗੇਟਿਵ ਵਿਚਾਰ ਚੱਲਦੇ ਹੋਣ, ਇਹਨਾਂ ਦੀਆਂ ਸੱਚੀਆਂ ਸਾਖੀਆਂ ਸੁਣ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਮਨ ਨੂੰ ਬੜਾ ਸਕੂਨ ਮਿਲਦਾ ਗਾ।
ਤੇ ਉੱਥੇ ਫਿਰ ਸਤਿਗੁਰੂ ਮਹਾਰਾਜ ਨੇ ਐਸਾ ਸ਼ਬਦ ਗਾਇਆ ਹੈ ਤੇ ਬੜੇ ਸੁੰਦਰ ਬਚਨ ਕੀਤੇ ਮਹਾਰਾਜ ਨੇ। ਭਾਈ ਮਰਦਾਨਾ ਜੀ ਨਿਹਾਲ ਹੋ ਗਏ, ਉਹਨਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ।
ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦੀ ਜਿਹੜੀ ਸ਼ਕਤੀ ਸੀ, ਉਹਨਾਂ ਦਾ ਧੂਣਾ, ਜੰਗਲਾਂ ਦੇ ਵਿੱਚ ਰਹਿਣਾ ਉਹਨਾਂ ਦਾ, ਤੇ ਬਹੁਤ ਵੱਡੀ
ਮਹਾਰਾਜ ਕਹਿੰਦੇ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ।
ਸਤਿਗੁਰੂ ਜੀ ਨੇ ਫਰਮਾਇਆ, ਭਾਈ ਮਰਦਾਨਾ ਜੀ ਦੇਖੋ, ਬੰਦੇ ਦੀ ਸਾਰੀ ਉਮਰ ਨੂੰ ਆਪਾਂ 10 ਹਿੱਸਿਆਂ ਵਿੱਚ ਵੰਡ ਦਈਏ, ਉਹਦੀ ਤਸਵੀਰ ਕਿਵੇਂ ਬਣੇਗੀ, ਫਿਰ ਕੀ ਹੋਵੇਗਾ?
ਵਾਰਤਾਲਾਪ ਆ ਜਿਹੜੀ ਮਾਤਾ ਜੀ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਆਪਣੀਆਂ ਗੁਪਤ ਗੱਲਾਂ ਦੱਸੀਆਂ ਨੇ ਮਾਤਾ ਜੀ ਨੂੰ।
ਦੇਖੋ ਜੀ, ਸਵਾਸ ਆਉਂਦੇ ਆ, ਚਲੇ ਜਾਂਦੇ ਆ, ਪਰ ਇਹ ਅਵਸਥਾ ਦੇਖਣੀ ਪਵੇਗੀ ਕਿ ਕਿਵੇਂ ਬੰਦਾ ਆਉਂਦਾ, ਕਿਵੇਂ ਬੰਦਾ ਜਾਂਦਾ ਹੈ। ਪਹਿਲਾ ਪਿਆਰ ਕਿੱਥੇ ਹੈ ਇਨਸਾਨ ਦਾ? ਸਭ ਤੋਂ ਪਹਿਲਾ ਪਿਆਰ ਸੰਗਤ ਜੀ, ਪਹਿਲਾ ਪਿਆਰ ਹੈ ਮਾਂ ਦੇ ਦੁੱਧ ਦੇ ਨਾਲ, ਜਿਸ ਦੀ ਗੱਲ ਸਤਿਗੁਰੂ ਮਹਾਰਾਜ ਕਰਦੇ ਆ ਕਿ ਬੱਚੇ ਦਾ ਪਹਿਲਾ ਪਿਆਰ ਕਿਹਦੇ ਨਾਲ ਹੁੰਦਾ?
ਬਾਬਾ ਸ਼੍ਰੀ ਚੰਦ ਜੀ ਨੇ ਜਿਹੜਾ ਨਾਮ ਜਪਣ ਦਾ ਅਭਿਆਸ ਸ਼ੁਰੂ ਕੀਤਾ ਸੀ, ਉਹ ਜੰਗਲਾਂ ਤੋਂ ਹੀ ਕੀਤਾ ਸੀ।
ਖਿਡੌਣਿਆਂ ਨਾਲ ਹੁੰਦਾ, ਪੰਘੂੜੇ ਨਾਲ ਹੁੰਦਾ। ਜਦੋਂ ਜਨਮ ਦਾ ਬੱਚਾ ਮਾਂ ਦੇ ਦੁੱਧ ਨਾਲ ਹੀ ਉਹਦੀ ਪ੍ਰੀਤ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਸਭ ਤੋਂ ਪਹਿਲਾ ਪਿਆਰ ਮਾਂ ਦਾ ਦੁੱਧ ਹੀ ਹੈ।
ਮਾਤਾ ਜੀ ਨੂੰ ਦੱਸਦੇ ਆ ਵੀ ਭਗਤ ਪ੍ਰਹਲਾਦ ਜੀ ਦੀ ਜਿਹੜੀ ਕਥਾ ਸੀ, ਉਹ ਵੀ ਮੈਨੂੰ ਪਿਤਾ ਜੀ ਨੇ ਦੱਸੀ ਸੀ।
ਤਾਂ ਦੂਜੇ ਮਾਏ ਬਾਪ ਕੀ ਸੁੱਧ। ਫਿਰ ਹੌਲੀ ਹੌਲੀ ਦੂਜੀ ਅਵਸਥਾ ਆਉਂਦੀ ਆ, ਜਦੋਂ ਥੋੜ੍ਹਾ ਜਿਹਾ ਸਿਆਣਾ ਹੁੰਦਾ, ਮਾਂ ਅਤੇ ਪਿਤਾ ਦੀ ਸੋਝੀ ਉਹਨੂੰ ਹੋ ਜਾਂਦੀ ਆ ਇਹ ਰਿਸ਼ਤੇ ਦੀ, ਕਿਉਂਕਿ ਬੱਚਾ ਪਹਿਲਾਂ ਰੋਂਦਾ ਹੈ ਸਿਰਫ ਦੁੱਧ ਲਈ, ਫਿਰ ਉਹਨੂੰ ਮਾਂ ਪਿਓ ਦਾ ਵੀ ਪਤਾ ਲੱਗਣ ਲੱਗ ਜਾਂਦਾ ਹੈ ਕਿ ਮੈਨੂੰ ਇਹਨਾਂ ਦੀ ਵੀ ਜ਼ਰੂਰਤ ਹੈ, ਅਤੇ ਮਾਤਾ ਪਿਤਾ ਦੇ ਰਿਸ਼ਤੇ ਦੀ ਉਹਨੂੰ ਪਤਾ ਲੱਗਦਾ।
ਮਾਤਾ ਜੀ ਨੂੰ ਕਹਿੰਦੇ ਵੀ ਮਾਤਾ ਜੀ, ਜਦੋਂ ਕੋਈ ਬੱਚਾ ਜਨਮ ਲੈਂਦਾ ਉਦੋਂ ਤੋਂ ਹੀ ਉਹ ਛੋਟਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੀ ਉਮਰ ਵੱਧਦੀ ਰਹਿੰਦੀ ਆ।
ਫਿਰ ਸਾਂਝ ਤੀਜੈ ਭਈਆ ਭਾਬੀ ਵੇ, ਤੀਜੀ ਅਵਸਥਾ ਵਿੱਚ ਬੰਦਾ ਜਦੋਂ ਪਹੁੰਚਦਾ ਬੱਚਾ, ਉਹਨੂੰ ਪਤਾ ਲੱਗਦਾ ਕਿ ਇਹ ਮੇਰੇ ਨਾਲ ਦੇ ਜਿਹੜੇ ਜਨਮੇ ਆ, ਇਹ ਭਰਾ, ਇਹ ਭੈਣ, ਇਸ ਤਰ੍ਹਾਂ ਉਹਨੂੰ ਹੌਲੀ ਹੌਲੀ ਸਾਰੀ ਸਮਝ ਆਉਂਦੀ ਆ, ਪਛਾਣ ਆਉਂਦੀ ਹੈ।
ਇਸ ਕਰਕੇ ਉਹਦੀ ਉਮਰ ਆ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇੱਕ ਪਾਸੇ ਸਾਲ ਗੁਜ਼ਰਦੇ ਜਾਂਦੇ ਆ। ਬਾਬਾ ਸ਼੍ਰੀ ਚੰਦ ਜੀ ਦੱਸਦੇ ਨੇ ਮਾਤਾ ਜੀ ਨੂੰ,
ਸੰਗਤ ਜੀ, ਚੌਥੈ ਪਿਆਰ ਉਪੰਨੀ ਖੇਡ, ਅਤੇ ਜਦੋਂ ਚੌਥੀ ਦਸ਼ਾ ਵਿੱਚ ਬੱਚਾ ਪਹੁੰਚਦਾ, ਉਦੋਂ ਖੇਡਣ ਦੇ ਵਿੱਚ ਪ੍ਰੀਤ ਪੈਦਾ ਹੁੰਦੀ ਹੈ।
ਆਪਣੀ ਮਾਤਾ ਜੀ ਨੂੰ ਕਹਿੰਦੇ ਵੀ ਮਾਤਾ ਜੀ, ਮੈਂ ਜੰਗਲ ਵਿੱਚ ਚਲਿਆ ਜਾਂਦਾ ਵੀ ਜਿੱਥੇ ਮੈਨੂੰ ਕਿਸੇ ਦੀ ਆਵਾਜ਼ ਸੁਣਾਈ ਨਾ ਦੇਵੇ, ਤਾਂ ਕਿ ਮੇਰੀ ਜਿਹੜੀ ਭਗਤੀ ਆ ਗਈ ਉਹਦੇ ਵਿੱਚ ਕੋਈ ਖਲਲ ਨਾ ਪੈਦਾ ਹੋਵੇ, ਮੈਨੂੰ ਕਿਸੇ ਦੀ ਆਵਾਜ਼ ਨਾ ਸੁਣਾਈ ਦੇਵੇ, ਕਿਉਂਕਿ ਮੈਂ ਇਕਾਂਤ ਦੇ ਵਿੱਚ ਰਹਿ ਕੇ ਭਗਤੀ ਕਰਨਾ ਚਾਹੁੰਦਾ ਹਾਂ।
ਖਿਡੌਣੇ ਹੀ ਸਾਰਾ ਕੁਝ ਹੁੰਦੇ ਆ, ਖਿਡੌਣਿਆਂ ਦੀ ਦੁਕਾਨ ਹੀ ਬੱਚੇ ਲਈ ਸਵਰਗ ਹੁੰਦਾ ਹੈ, ਅਤੇ ਇਉਂ ਲੱਗਦਾ ਵੀ ਇਹੀ ਮੇਰਾ ਸਭ ਕੁਝ ਆ, ਅਤੇ ਬੱਚਾ ਸੋਚਦਾ ਨਵੇਂ ਖਿਡੌਣੇ ਬਾਰੇ, ਉਹ ਖਿਡੌਣੇ ਲਵਾਂਗਾ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਪੰਜਵੇਂ ਖਾਣ ਪੀਣ ਕੀ ਧਾਤ।
ਕਿਉਂਕਿ ਉਹਨਾਂ ਨੇ ਦੱਸਿਆ ਸੀ ਕਿ ਪਿਤਾ ਜੀ ਕਹਿੰਦੇ ਸੀ ਕਿ ਨਾਨਕ ਦੁਖੀ ਆ ਸਭ ਸੰਸਾਰ, ਬੜੇ ਦੁੱਖ ਨੇ ਦੁਨੀਆ 'ਤੇ,
ਭਾਈ ਮਰਦਾਨਾ ਜੀ, ਪੰਜਵੀਂ ਅਵਸਥਾ ਉਹ ਆ ਜਿਹਦੇ ਵਿੱਚ ਖਾਣ ਪੀਣ ਦੀ ਲਾਲਸਾ ਬਣਦੀ ਆ, ਇਹ ਖਾ ਲਈਏ, ਆਹ ਵੀ ਚੀਜ਼ ਖਾ ਕੇ ਦੇਖ ਲਈਏ।
ਬੜੇ ਦੁਖੀ ਆ ਕਿ ਚਿੰਤਾ ਲੱਗੀ ਰਹਿੰਦੀ ਆ ਲੋਕਾਂ ਨੂੰ, ਕਿਸੇ ਨੂੰ ਬੱਚਿਆਂ ਦੀ, ਕਿਸੇ ਨੂੰ ਪਰਿਵਾਰ ਦੀ, ਕਿਸੇ ਨੂੰ ਕੰਮ ਦੀ।
ਭਾਈ ਮਰਦਾਨਾ ਜੀ, ਖਾਣ ਪੀਣ ਨਾਲ ਹੀ ਬੰਦੇ ਦਾ ਪ੍ਰੇਮ ਹੋ ਜਾਂਦਾ ਹੈ। ਬਹੁਤ ਪਿਆਰ ਨਾਲ ਭਾਈ ਮਰਦਾਨਾ ਜੀ ਸੁਣ ਰਹੇ ਆ।
ਇਹ ਚਿੰਤਾ ਮਾਤਾ ਜੀ ਕਹਿੰਦਾ ਲੱਗੀ ਰਹਿੰਦੀ ਹੁੰਦੀ ਹੈ ਸਾਰਿਆਂ ਨੂੰ।
ਸਤਿਗੁਰੂ ਜੀ ਕਹਿਣ ਲੱਗੇ, ਛੇਵੇਂ ਕਾਮ ਨ ਪੁੱਛੈ ਜਾਤ। ਕਾਮ ਵਾਸਨਾ ਦੇ ਵਿੱਚ ਅੰਨ੍ਹਾ ਹੋਇਆ ਬੰਦਾ ਵੇਸ਼ਵਾ ਦੇ ਕੋਲ ਵੀ ਚਲਾ ਜਾਂਦਾ, ਉਹਨੂੰ ਪਤਾ ਨਹੀਂ ਉਹਦੀ ਜਾਤ ਕੀ ਆ।
ਪਿਤਾ ਜੀ ਨੇ ਗੱਲਾਂ ਕਹੀਆਂ, ਉਹ ਮੈਂ ਦਿਲ ਵਿੱਚ ਬਿਠਾ ਲਈਆਂ ਸੀਗੀਆਂ, ਕਹਿੰਦੇ ਲਿਖ ਲਈਆਂ ਨੇ, ਜਿਨ੍ਹਾਂ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ।
ਪਰ ਦੇਖੋ, ਭੋਗ ਵਿਲਾਸ ਦੀ ਇੱਛਾ ਵਿੱਚ ਬੰਦਾ ਕੀ ਕੁਝ ਕਰਦਾ ਹੈ। ਕਈ ਵਾਰੀ ਕਾਮ ਦੇ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ, ਜਾਤ ਪਾਤ ਨਹੀਂ ਵੇਖਦਾ, ਵੈਸੇ ਜਾਤ ਪਾਤ ਨੂੰ ਮੰਨਦਾ ਹੈ, ਪਰ ਜਦੋਂ ਵਾਸਨਾ ਵਿੱਚ ਆਇਆ ਹੋਵੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ।
ਮਹਾਰਾਜ ਕਹਿ ਰਿਹਾ, ਕੁਝ ਰਾਜਾ ਕੂਚ ਪਰਜਾ ਕੂੜ ਰਿਹਾ ਸਮਾਏ। ਉਹ ਦੱਸ ਰਹੇ ਆ ਮਾਤਾ ਜੀ ਨਾਲ ਗੱਲਬਾਤ ਸਾਰੀ ਸਾਂਝੀ ਕਰ ਰਿਹਾ ਕਿ ਆਪਣੇ ਰਾਜਾ ਝੂਠਾ, ਪਰਜਾ ਵੀ ਝੂਠੀ ਆ ਤੇ ਰਾਜੇ ਦੇ ਮਹਿਲ ਵੀ ਝੂਠੇ ਆ, ਅਟਾਰੀਆਂ ਵੀ ਝੂਠੀਆਂ, ਰਹਿਣ ਵਾਲੇ ਵੀ ਝੂਠੇ ਆ, ਸੋਨਾ ਵੀ ਝੂਠਾ ਹੈ, ਝੂਠਾ ਚਾਂਦੀ ਹੈ, ਝੂਠ ਉਹਨੂੰ ਪਹਿਨਣ ਵਾਲਾ ਵੀ ਝੂਠਾ, ਇਹ ਦੇਹ ਵੀ ਝੂਠੀ ਆ ਮਾਂ, ਜੋ ਕੁਝ ਮਿਲਦਾ ਹੈ ਤਾਂ ਸਮਾਂ ਪਾ ਕੇ ਖੋਹ ਲਿਆ ਜਾਂਦਾ ਹੈ।
ਇਸ ਤਰ੍ਹਾਂ ਸੱਤਵੇਂ ਸੰਝ ਕੀਆ ਘਰ ਵਾਸ। ਸੱਤਵੀਂ ਅਵਸਥਾ ਵਿੱਚ ਬੰਦਾ ਆਪਣੇ ਘਰ ਵਾਸਤੇ ਚੀਜ਼ਾਂ ਇਕੱਠੀਆਂ ਕਰਦਾ, ਜੋੜਦਾ, ਪਰ ਨਾਲ ਉਹਦੇ ਕੀ ਜਾਂਦਾ? ਕੁਝ ਵੀ ਨਹੀਂ ਜਾਂਦਾ, ਸਭ ਕੁਝ ਇੱਥੇ ਹੀ ਪਿਆ ਰਹਿ ਜਾਂਦਾ। ਅੱਠਵੇਂ ਕ੍ਰੋਧ ਹੋਆ ਤਨ ਨਾਸ।
ਸੁੰਦਰਤਾ ਤੇ ਸਿਆਣਪ ਭੁਲੇਖੇ ਹੁੰਦੇ ਆ।
ਫਿਰ ਬੰਦੇ ਦੇ ਅੰਦਰ ਗੁੱਸਾ ਆ ਜਾਂਦਾ, ਕ੍ਰੋਧ ਆ ਜਾਂਦਾ, ਜੋ ਚਾਹੁੰਦਾ ਸਾਰੀਆਂ ਇੱਛਾਵਾਂ ਤਾਂ ਰਾਜੇ ਦੀ ਵੀ ਪੂਰੀਆਂ ਨਹੀਂ ਹੁੰਦੀਆਂ।
ਇਹ ਮੈਨੂੰ ਨਹੀਂ ਪਤਾ ਲੱਗ ਰਿਹਾ ਕਿ ਮੈਂ ਮਾਂ ਨਾਮ ਤੋਂ ਬਿਨਾਂ ਇੱਥੇ ਕੋਈ ਸਹਾਈ ਨਹੀਂ, ਨਾਮ ਤੋਂ ਬਿਨਾਂ ਕਿਸੇ ਨੇ ਕੋਈ ਗਤੀ ਪਾਈ ਆ, ਕਿਸੇ ਨੂੰ ਗਤੀ ਨਹੀਂ ਪਾਈ।
ਕੋਈ ਰਾਜਾ ਹੋਵੇ ਉਹਦੀ ਵੀ ਇੱਛਾ ਨਹੀਂ ਪੂਰੀ ਹੁੰਦੀ, ਉਹਨੂੰ ਵੀ ਸਾਰੀਆਂ ਅਧੂਰੀਆਂ ਜਿਹੜੀਆਂ ਰੀਝਾਂ ਨੇ ਲੈ ਕੇ ਮਰਨਾ ਪੈਂਦਾ।
ਡਿੱਠਾ ਸਭ
ਇਸ ਕਰਕੇ ਫਿਰ ਗੁਰਮੁਖ ਪਿਆਰਿਓ, ਭਾਈ ਮਰਦਾਨਾ ਜੀ ਨੂੰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਹੁੰਦਾ ਉਹ ਆ ਜੋ ਮਾਲਕ ਦੀ ਮਰਜ਼ੀ ਹੁੰਦੀ ਹੈ। ਬੰਦਾ ਇਉਂ ਹੌਲੀ ਹੌਲੀ ਰੋਜ਼ ਮਰਦਾ ਹੈ ਤੇ ਕਈ ਕਹਿ ਦਿੰਦੇ ਆ ਇੱਕਦਮ ਹੀ ਬੰਦਾ ਮਰ ਗਿਆ। ਨਹੀਂ, ਰੋਜ਼ ਹੀ ਇਨਸਾਨ ਦੇ ਸਵਾਸ ਕੱਟਦੇ ਆ। ਹੌਲੀ ਹੌਲੀ ਜਵਾਨੀ ਲੰਘ ਜਾਂਦੀ ਆ, ਅੱਧ ਖੜ ਉਮਰ ਵੀ ਲੰਘ ਜਾਂਦੀ ਆ, ਨਾਵੈ ਧੌਲੇ ਉੱਭੇ ਸਾਹ, ਸਾਹ ਔਖੇ ਆਉਂਦੇ ਆ, ਚਿੱਟੇ ਕੇਸ ਹੋ ਜਾਂਦੇ ਆ, ਸਾਹ ਖਿੱਚ ਖਿੱਚ ਕੇ ਆਉਂਦੇ ਆ, ਸਾਹ ਚੜ੍ਹਨ ਲੱਗ ਜਾਂਦਾ, ਕੋਈ ਕੰਮ ਕਾਰ ਜੋਗਾ ਬੰਦਾ ਨਹੀਂ ਰਹਿੰਦਾ। ਤੇ ਦਸਮੈਂ ਦੱਦਾ ਹੋਆ ਸਵਾਹ, ਫਿਰ ਅੰਤ ਨੂੰ ਉਹਦਾ ਸੰਸਕਾਰ ਹੋ ਜਾਂਦਾ ਜਾਂ ਉਹਨੂੰ ਦਫਨਾ ਦਿੰਦੇ ਆ, ਜਿਵੇਂ ਇੱਕ ਅੰਤਿਮ ਕਿਰਿਆ ਹੁੰਦੀ ਹੈ ਸਰੀਰ ਦੀ। ਤੇ ਮਹਾਰਾਜ ਕਹਿੰਦੇ ਇਹ ਬੰਦੇ ਦੀ ਖੇਡ ਹੈ। ਭਾਈ ਮਰਦਾਨਾ ਜੀ, ਦਸਮੈਂ ਦੱਦਾ ਹੋਆ ਸਵਾਹ, ਦਸਵੀਂ ਅਵਸਥਾ ਅੰਦਰ ਬੰਦਾ ਸੜ ਬਲ ਜਾਂਦਾ, ਭਸਮ ਹੋ ਜਾਂਦਾ ਤੇ ਉਹਦੇ ਸਾਥੀ ਮਸਾਣਾ ਤੱਕ ਨਾਲ ਜਾਂਦੇ ਆ। ਲੋਕ ਧਾਹਾਂ ਮਾਰ ਕੇ ਰੋਂਦੇ ਆ, ਕਈ ਸੱਚੇ ਰੋਂਦੇ ਆ, ਕਈ ਝੂਠੇ ਰੋਂਦੇ ਆ, ਸੰਗੀ ਸਾਥੀ ਚਿਖਾ ਤੱਕ ਨਾਲ ਹੀ ਜਾਂਦੇ ਆ। ਉੱਡਿਆ ਹੰਸ ਦਸਾਏ ਰਾਹ, ਜੀਵ ਆਤਮਾ ਸਰੀਰ ਚੋਂ ਨਿਕਲ ਕੇ ਅੱਗੇ ਚਲੀ ਜਾਂਦੀ ਆ। ਆਇਆ ਗਿਆ ਮੋਇਆ ਨਾਉ। 4 ਦਿਨ ਲੋਕ ਇਕੱਠੇ ਹੋ ਕੇ ਅਫਸੋਸ ਕਰਦੇ ਆ, ਗੱਲਾਂ ਕਰਦੇ ਆ, ਫਿਰ ਹੌਲੀ ਹੌਲੀ ਉਹਦਾ ਨਾਮ ਵੀ ਮੁੱਕ ਜਾਂਦਾ। ਤੇ ਮਰਨ ਪਿੱਛੋਂ ਕਈ ਲੋਕ ਪਿੰਡ ਭਰਾਉਂਦੇ ਆ ਤੇ ਨਾ ਫਿਰ ਉਹ ਕਹਿ ਦਿੰਦੇ ਆ ਜੀ ਸਾਡੇ ਪਿੱਤਰ ਆ, ਫਿਰ ਉਹ ਭੋਜਨ ਕੋਠਿਆਂ ਤੇ ਪਾਉਂਦੇ ਆ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਜਿਹੜੇ ਆਪ ਹੁਦਰੇ ਬੰਦੇ ਹੁੰਦੇ ਆ ਨਾ, ਮਨ ਦੇ ਪਿੱਛੇ ਲੱਗਣ ਵਾਲੇ ਹੁੰਦੇ ਆ, ਉਹਨਾਂ ਦਾ ਪਿਆਰ ਅੰਨ੍ਹਿਆਂ ਵਾਲਾ ਪਿਆਰ ਹੁੰਦਾ। ਤੇ ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਦੀ ਸ਼ਰਨ ਪਏ ਬਿਨਾਂ ਬੰਦੇ ਡੁੱਬ ਰਹੇ ਆ, ਗੁਰੂ ਤੋਂ ਬਿਨਾਂ ਜਹਾਨ ਹੀ ਡੁੱਬ ਗਿਆ। ਇਸ ਤਰ੍ਹਾਂ ਮਹਾਰਾਜ ਨੇ ਜਦੋਂ ਬਚਨ ਕੀਤੇ ਤੇ ਦੱਸਿਆ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇੱਥੇ ਜਿੰਨੇ ਵੀ ਰਿਸ਼ਤੇ ਆ ਪਹਿਲਾਂ ਦੇ ਜਨਮਾਂ ਕਰਕੇ ਮਿਲੇ, ਅਖੀਰ ਵੇਲੇ ਇਹਨਾਂ 'ਚੋਂ ਕੋਈ ਸਾਥੀ ਨਹੀਂ ਬਣਦਾ, ਭਾਵੇਂ ਕੋਈ ਵੀ ਹੋਵੇ, ਕੋਈ ਵੀ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਇਹ ਮਾਤਾ ਪਿਤਾ ਪੁੱਤਰ ਇਸਤਰੀ ਸੰਬੰਧੀ ਜਿੰਨੇ ਵੀ ਦਿਸਦੇ ਆ ਨਾ, ਕਿਸੇ ਨੇ ਵੀ ਨਾਲ ਨਹੀਂ ਜਾਣਾ। ਤੇ ਆਪਾਂ ਵੇਖਦੇ ਹਾਂ ਲੋਕਾਂ ਦੇ ਘਰਾਂ ਵਿੱਚ ਕੀ ਹੋ ਰਿਹਾ। ਕਈ ਐਸੀ ਔਲਾਦ ਆ ਜਿਹੜੀ ਮਾਤਾ ਪਿਤਾ ਨੂੰ ਦੁੱਖ ਦੇਣੀ ਆਉਂਦੀ ਆ, ਤੇ ਕਈ ਐਸੇ ਬੱਚੇ ਆ ਜਿਹੜੇ ਮਾਤਾ ਪਿਤਾ ਦੀ ਸੇਵਾ ਕਰ ਰਹੇ ਆ। ਇਹ ਸਾਰੇ ਪੂਰਬਲੇ ਕਰਮਾਂ ਕਰਕੇ ਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਸਾਰੀ ਗੱਲ ਭਾਈ ਮਰਦਾਨਾ ਜੀ ਨੂੰ ਦੱਸੀ ਆ ਕਿ ਇਹ ਸਭ ਕੁਝ ਕਿਉਂ ਹੋਇਆ। ਉੱਥੇ ਰੋਣਾ ਹੋ ਰਿਹਾ ਸੀ ਤੇ ਮਹਾਰਾਜ ਨੇ ਉਹਨਾਂ ਨੂੰ ਆਖਿਆ, ਭਾਈ ਹਰ ਕੋ ਨਾਮ ਸਦਾ ਸੁਖਦਾਈ। ਹੁਣ ਜਿਹੜਾ ਭਾਣਾ ਵਾਪਰਨਾ ਸੀ ਵਾਪਰ ਗਿਆ, ਨਾਮ ਦੇ ਨਾਲ ਜੁੜੋ ਜੀ। ਇਹ ਪਰਮਾਤਮਾ ਦਾ ਨਾਮ ਹੀ ਆ, ਰੋਣ ਨਾਲ ਕੀ ਹੋਵੇਗਾ? ਮੰਨ ਲਓ ਕੋਈ ਸਰੀਰ ਜਿਹੜਾ ਹੈ, ਕੋਈ ਪ੍ਰਾਣੀ, ਉਹ ਚੜ੍ਹਾਈ ਕਰ ਗਿਆ, ਜੇ ਆਪਾਂ ਰੋਵਾਂਗੇ ਆਪਣੀ ਸਿਹਤ ਨੂੰ ਵੀ ਨੁਕਸਾਨ ਆ, ਨਾ ਰੋਣ ਵਾਲੇ ਨੂੰ ਕੋਈ ਲਾਭ, ਨਾ ਆਪਾਂ ਨੂੰ ਕੋਈ ਲਾਭ। ਜੇ ਮ੍ਰਿਤਕ ਸਰੀਰ ਦੇ ਨਿਮਿਤ ਉਹ ਜੀਵ ਆਤਮਾ ਦੇ ਨਿਮਿਤ ਗੁਰਬਾਣੀ ਪੜ੍ਹੀ ਜਾਵੇਗੀ, ਕੀਰਤਨ ਕੀਤਾ ਜਾਵੇਗਾ, ਉਹ ਆਤਮਾ ਨੂੰ ਵੀ ਲਾਭ ਹੋਵੇਗਾ ਤੇ ਉਹ ਪੜ੍ਹਨ ਵਾਲੇ ਨੂੰ ਵੀ ਲਾਭ ਹੋਵੇਗਾ।
ਪਾ ਕੇ ਰੱਖਦੇ ਆ। ਕਈ ਖੁੱਲ੍ਹੇ ਵਿਚਾਰਾਂ ਦੇ ਹੁੰਦੇ ਆ, ਸੰਤ ਸਮੂਹ ਅਨੇਕ ਮਤੀ ਦੇ ਆ। ਇਸ ਤਰ੍ਹਾਂ ਮਾਤਾ ਜੀ ਨਾਲ ਮਨ ਦੀਆਂ ਸਾਰੀਆਂ ਗੱਲਾਂ ਕਰ ਦਿੱਤੀਆਂ।
ਤਾਂ ਇਹ ਜਿਹੜਾ ਨਾਮ ਆ, ਇਹੀ ਆਨੰਦ ਦੇਣ ਵਾਲਾ ਹੈ।
ਇਹ ਸਾਖੀ ਜਿਹੜੀਆਂ ਗੱਲਾਂ ਰਮਜਾਂ ਸੀਗੀਆਂ, ਉਹ ਬਾਬਾ ਜੀ ਨੇ ਆਪਣੇ ਮਾਤਾ ਜੀ ਨਾਲ ਸਾਂਝੀਆਂ ਕੀਤੀਆਂ।
ਫਿਰ ਜਦੋਂ ਸਤਿਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਨਾਲ ਇਸ ਤਰ੍ਹਾਂ ਦੀ ਵਿਚਾਰ ਕੀਤੀ ਆ, ਭਾਈ ਬਾਲਾ ਜੀ ਭਾਈ ਮਰਦਾਨਾ ਜੀ ਸੁਣ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਆਪ ਜੀ ਪਰਮੇਸ਼ਰ ਹੋ, ਖੁਦਾ ਹੋ, ਤੁਹਾਨੂੰ ਮੱਥਾ ਟੇਕਦੇ ਹਾਂ।
ਮੂਲ ਮੰਤਰ ਦਾ ਅਭਿਆਸ ਬਹੁਤ ਕਰਦੇ ਹਾਂ। ਇਹ ਮੂਲ ਮੰਤਰ ਕੌਣ ਜਪਦਾ? ਸ਼੍ਰੀ ਸਾਹਿਬ Shri Guru Nanak Dev Ji Maharaj ਮੂਲ ਮੰਤਰ ਜਪਦੇ ਸੀਗੇ ਤੇ ਜੇਕਰ ਅਸੀਂ ਵੀ ਇਹ ਮੂਲ ਮੰਤਰ ਦਾ ਨਾਮ ਜਪਾ ਕਰਾਂਗੇ, ਸਾਨੂੰ ਵੀ ਸਾਰੇ ਸੁੱਖ ਮਿਲ ਜਾਣਗੇ, ਕਿਉਂਕਿ ਬਹੁਤੀ ਦੌਲਤ ਕਮਾਉਣ ਵਿੱਚ ਕੋਈ ਵੀ ਆਨੰਦ ਨਹੀਂ ਹੈਗਾ।
ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਆ ਤੇ ਗੁਰੂ ਸਾਹਿਬ ਜੀ ਕੋਈ ਸ਼ੰਕਾ ਨਹੀਂ ਰਿਹਾ। ਤੇ ਸਤਿਗੁਰੂ ਜੀ, ਆਪ ਜੀ ਦੀ ਪਰਿਕਰਮਾ ਕਰਨੀ ਇਉਂ ਹੈ ਜਿਵੇਂ ਰੱਬ ਦੀ ਪਰਿਕਰਮਾ ਕੀਤੀ ਹੋਵੇ।
ਇਹਨਾਂ ਕੋਲ ਹੈਗੀ ਆ ਨਾ ਦੇਖ ਲਓ, ਸੁੱਖ ਨਾਹੀ ਬਹੁਤ ਧਨ ਖਾਟੇ, ਸੁਖ ਨਾਹੀ ਵੇਖੇ ਨਿਤ ਟਾਟੇ, ਨਾਚ ਰੂਪ ਦੇਣ ਵਿੱਚ ਕੋਈ ਸ਼ਾਂਤੀ ਥੋੜ੍ਹੀ ਹੈ।
ਆਪ ਜੀ ਮਹਾਰਾਜ ਸਾਡੇ ਲਈ ਕਾਬਾ ਹੋ, ਸਾਡੇ ਲਈ ਮੱਕਾ ਹੋ। ਇਹ ਭਾਈ ਮਰਦਾਨਾ ਜੀ ਦੇ ਬਚਨ ਆ। ਸੱਚੇ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਮੁਰੀਦ ਹਾਂ, ਬਖਸ਼ ਲਓ।
ਅੱਖਾਂ ਤਾਂ ਰੱਜਦੀਆਂ ਹੀ ਨੇ ਤੇ ਅੱਖਾਂ ਦੇਖ ਵੀ ਰਹੀਆਂ ਨੇ।
ਮਹਾਰਾਜ ਉੱਥੋਂ ਫਿਰ ਅੱਗੇ ਜਾਂਦੇ ਆ ਤੇ ਅੱਗੇ ਚੱਲਦੇ ਚੱਲਦੇ ਸਤਿਗੁਰੂ ਮਹਾਰਾਜ ਇੱਕ ਜਗ੍ਹਾ ਆਈ ਆ, ਉੱਥੇ ਜਾ ਕੇ ਸਤਿਗੁਰੂ ਜੀ ਨੇ ਡੇਰਾ ਕੀਤਾ।
ਉਹ ਰੰਗ ਤਮਾਸ਼ੇ ਸੁੱਖ ਨਹੀਂ ਵੇਖੇ, ਨਿਰਤ ਨਾਟੇ ਸੁੱਖ ਨਾਹੀ, ਦੇਸ਼ ਕਮਾਏ ਮੁਲਕਾਂ ਨੂੰ ਪਰਤ ਗਏ ਹੈ।
ਤੇ ਉਦੋਂ ਜਿਹੜਾ ਮੌਸਮ ਜਿਵੇਂ ਅੱਜ ਕੱਲ੍ਹ ਵਰਖਾ ਬਹੁਤ ਹੁੰਦੀ ਆ ਸਾਵਣ ਦੇ ਮਹੀਨੇ ਵਿੱਚ, ਇਸ ਤਰ੍ਹਾਂ ਹੀ ਮਹੀਨਾ ਸੀ ਜੀ, ਵਰਖਾ ਦੇ ਦਿਨ ਸੀਗੇ।
ਮਾਤਾ ਜੀ ਕਹਿੰਦਾ ਵੀ ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਗਾ, ਉਹਨਾਂ ਨੂੰ ਕਿਤੇ ਸੁੱਖ ਸ਼ਾਂਤੀ ਨਹੀਂ। ਗੁਰਬਾਣੀ ਵੀ ਜਵਾਬ ਦਿੰਦੀ ਹੈ, ਸਰਬ ਸੁੱਖ ਰਹਿ ਹਰ ਹਰ ਗਏ।
ਸਤਿਗੁਰੂ ਜੀ ਨੇ ਬਚਨ ਕੀਤਾ, ਆਪਾਂ ਇੱਥੇ ਹੀ ਹੁਣ ਰਹਾਂਗੇ ਕੁਝ ਸਮਾਂ ਤੇ ਸਮਾਂ ਪਾ ਕੇ ਫਿਰ ਇੱਥੋਂ ਚਾਲੇ ਪਾਵਾਂਗੇ।
ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਸਾਰੇ ਸੁੱਖ ਮਿਲ ਜਾਂਦੇ ਆ। ਇਸ ਕਰਕੇ ਮੈਂ ਇਹ ਬੰਦਿਆ ਤੂੰ ਛੱਡ ਕੇ ਬਾਕੀ ਚਿੰਤਾ ਫਿਕਰਾਂ ਨੂੰ ਉਹਨੂੰ ਚੇਤੇ ਕਰਿਆ ਕਰ, ਚਿੰਤਾ ਨਾ ਕਰਿਆ ਕਰ, ਰੱਬ ਨੇ ਤੇ ਚੇਤੇ ਕਰਿਆ ਕਰ।
ਇਸ ਤਰ੍ਹਾਂ ਮਹਾਰਾਜ ਉੱਥੇ ਕੁਝ ਸਮਾਂ ਰੁਕਦੇ ਆ, ਅੱਗੇ ਜਾਂਦੇ ਆ ਜੀ। ਚੱਲਦੇ ਚੱਲਦੇ ਇੱਕ ਨਗਰੀ ਆਉਂਦੀ ਆ। ਇੱਥੇ ਨਗਰ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਪ੍ਰਸੰਨ ਹੁੰਦੇ, ਕਹਿੰਦੇ ਮਹਾਰਾਜ ਜੀ ਇੱਥੋਂ ਤਾਂ ਕੁਝ ਛਕਣ ਵਾਸਤੇ ਮਿਲ ਜਾਵੇਗਾ।
ਬਾਬਾ ਸ਼੍ਰੀ ਚੰਦ ਜੀ ਨੇ ਗੁਪਤ ਗੱਲਾਂ ਦੱਸੀਆਂ। ਜੰਗਲ ਵਿੱਚ ਜਾਣ ਦਾ ਰਹੱਸ ਪਤਾ ਲੱਗ ਗਿਆ ਸੀ। ਇਹ ਮੂਲ ਮੰਤਰ ਦੀ ਜਿਹੜੀ ਆਰੰਭਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਦੇ ਮੂਲ ਮੰਤਰ ਤੋਂ ਹੁੰਦੀ, ਜਪਜੀ ਸਾਹਿਬ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਹੈ।
ਹੁਣ ਜਦੋਂ ਸਤਿਗੁਰੂ ਮਹਾਰਾਜ ਜੀ ਨਗਰ ਵਿੱਚ ਪਹੁੰਚਦੇ ਆ, ਰੱਬ ਰੱਬ ਕਰਦੇ ਹੋਏ, ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਸੀ, ਉਹਦਾ ਬਾਗ ਸੀ। ਜਦੋਂ ਉਹਨੇ ਦੇਖਿਆ ਵੀ ਤਿੰਨ ਸਾਧੂ ਆਏ ਆ, ਇਹ ਕੋਈ ਸੰਤ ਲੱਗਦੇ ਆ, ਮਹਾਂਪੁਰਖ ਲੱਗਦੇ ਆ, ਇਹਨਾਂ ਨੂੰ ਮੱਥਾ ਟੇਕਣਾ ਬਣਦਾ।
ਸਾਧ ਸੰਗਤ ਜੀ, ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ ਗੁਰੂ ਸਾਹਿਬ ਦੀ ਕਿਰਪਾ ਨਾਲ।
ਉਹਨੇ ਮੱਥਾ ਟੇਕਿਆ, ਘੜੀ ਕੁ ਬੈਠਣ ਬਾਅਦ ਆਪਦੇ ਘਰੇ ਗਿਆ।
ਭੁੱਲ ਚੁੱਕ ਦੀ ਖਿਮਾ ਜੀ।
ਇਵੇਂ ਉਹਦਾ ਨੇਮ ਬਣ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਜ਼ ਆਉਂਦਾ ਸੀ, ਸੱਚੇ ਪਾਤਸ਼ਾਹ ਜੀ ਦਰਸ਼ਨ ਕਰਦਾ ਸੀ, ਮਹਾਰਾਜ ਵਾਸਤੇ ਕੁਝ ਨਾ ਕੁਝ ਛਕਣ ਵਾਸਤੇ ਲੈ ਕੇ ਆਉਂਦਾ ਸੀ।
ਇਹ ਸੱਚੀ ਸਾਖੀ ਸੁਣ ਕੇ ਬਹੁਤ ਆਨੰਦ ਮਿਲਿਆ ਤੇ ਤੁਸੀਂ ਅਖੀਰ ਤੱਕ ਸਾਡੇ ਨਾਲ ਰਲ ਮਿਲ ਕੇ ਆਪਾਂ ਇਸ ਸਾਖੀ ਦਾ ਬਹੁਤ ਆਨੰਦ ਮਾਣਿਆ ਗਾ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਦੇ ਰਿਹਾ ਕਰੋ ਤੇ ਇਹੋ ਜਿਹੀਆਂ ਸਾਖੀਆਂ, ਇਹੋ ਜਿਹੇ ਵਿਚਾਰ ਬਾਬਾ ਸ਼੍ਰੀ ਚੰਦ ਜੀ ਨੇ ਜਿਹੜੇ ਆਪਣੀ ਮਾਤਾ ਜੀ ਨਾਲ ਗੁਪਤ ਵਿਚਾਰ ਸਾਂਝੇ ਕੀਤੇ ਸੀ, ਗੱਲਾਂ ਬਾਤਾਂ ਕੀਤੀਆਂ ਸੀ ਮਾਤਾ ਸੁਲੱਖਣੀ ਜੀ ਨਾਲ, ਉਹ ਅੱਜ ਅਸੀਂ ਤੁਹਾਡੇ ਨਾਲ ਇਸ ਚੈਨਲ ਦੇ ਜ਼ਰੀਏ ਆਪਾਂ ਰਲ ਮਿਲ ਕੇ ਸਾਰਿਆਂ ਨੇ ਸੁਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਇਹਨਾਂ ਦੇ ਵਿਚਾਰ ਸੁਣਦੇ ਰਵਾਂਗੇ ਤੇ ਅਖੀਰ ਦੇ ਵਿੱਚ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਗੁਰੂ ਮਹਾਰਾਜ ਉੱਥੇ ਕੀਰਤਨ ਕਰਦੇ। ਇਵੇਂ ਸਤਿਗੁਰੂ ਜੀ ਨੇ ਵਰਖਾ ਵਾਲੇ ਜਿਹੜੇ ਦਿਨ ਸੀ ਉਹ ਨਗਰ ਦੇ ਵਿੱਚ ਕੱਟੇ ਆ ਜੀ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ, ਇਵੇਂ ਫਿਰ ਉਹ ਪ੍ਰੇਮੀ ਆ ਕੇ ਉਹਨਾਂ ਦੀ ਸੇਵਾ ਕਰਦਾ। ਸੰਗਤ ਵੀ ਹੋ ਜਾਂਦੀ, ਸੇਵਾ ਵੀ ਹੋ ਜਾਂਦੀ, ਸਿਮਰਨ ਵੀ ਹੋ ਜਾਂਦਾ। ਤੇ ਹੁਣ ਉਹ ਖੱਤਰੀ ਜਿਹੜਾ ਸੀ ਉਹਦੀ ਜ਼ਿੰਦਗੀ ਬਦਲ ਗਈ, ਕਿਉਂਕਿ ਉਹਦੀ ਆਦਤ ਹੀ ਬਣ ਗਈ ਸੀ। ਪਹਿਲਾਂ ਨਿਤਨੇਮ ਕਰਨਾ ਆਪਣਾ ਜੋ ਨੇਮ ਸੀਗਾ, ਕੀਰਤਨ ਸੁਣਨਾ, ਸਿਮਰਨ ਕਰਨਾ, ਫਿਰ ਪ੍ਰਸ਼ਾਦਾ ਛਕਣਾ, ਇਵੇਂ ਉਹਦੀ ਜ਼ਿੰਦਗੀ ਬਤੀਤ ਹੋਈ ਆ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਚੌਮਾਸਿਆਂ ਦੇ ਦਿਨਾਂ ਵਿੱਚ, ਵਰਖਾ ਦੇ ਦਿਨਾਂ ਵਿੱਚ ਜਦੋਂ ਮਹਾਰਾਜ ਉੱਥੇ ਰਹੇ ਆ, ਉਹ ਖੱਤਰੀ ਨੇ ਬਹੁਤ ਸੇਵਾ ਕੀਤੀ ਮਹਾਂਪੁਰਖ ਜਾਣ।